ਮੈਂ Principal Jagtar Singh ਪਿਛਲੇ ਲਗਭਗ ਸਾਢੇ ਚਾਰ ਸਾਲ ਤੋਂ ਸਰਕਾਰੀ senior secondary smart school Dhamana, ਜ਼ਿਲ੍ਹਾ ਰੂਪਨਗਰ ਵਿਖੇ ਸੇਵਾ ਨਿਭਾ ਰਿਹਾ ਹਾਂ। ਸਰਕਾਰ ਦੇ ਸਿੱਖਿਆ ਨੂੰ ਉੱਚਾ ਚੁੱਕਣ ਦੇ ਯਤਨਾਂ ਅਧੀਨ ਚੌਥੇ ਬੈਚ ਦੇ ਵਿੱਚ ਮੈਨੂੰ ਸਿੰਗਾਪੁਰ ਜਾਣ ਦਾ ਮੌਕਾ ਮਿਲਿਆ। ਉੱਥੋਂ ਬਹੁਤ ਸਾਰੀਆਂ ਚੰਗੀਆਂ ਚੀਜ਼ਾਂ ਜਿਹੜੀਆਂ ਅਸੀਂ ਸਿੱਖ ਕੇ ਆਏ ਹਾਂ, ਜਿਨ੍ਹਾਂ ਨੂੰ ਅਸੀਂ ਆਪਣੇ ਸਕੂਲ ਦੇ ਵਿੱਚ ਡਾਇਰੈਕਟ ਔਰ ਇਨਡਾਇਰੈਕਟ ਵੇ ਦੇ ਨਾਲ ਲਾਗੂ ਕਰ ਰਹੇ ਹਾਂ। ਉੱਥੋਂ ਦਾ ਜਿਹੜਾ ਡਿਸਿਪਲਨ, ਚਾਹੇ ਉਹ ਸਟੂਡੈਂਟ ਹੋਵੇ, ਟੀਚਰ ਹੋਵੇ ਜਾਂ ਆਮ ਪਬਲਿਕ ਹੋਵੇ, ਉਹਨਾਂ ਤੋਂ ਅਸੀਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ। ਸੋ ਉਸੇ ਡਿਸਿਪਲਨ ਨੂੰ ਅਸੀਂ ਸਕੂਲ ਦੇ ਵਿੱਚ ਵੀ ਲਾਗੂ ਕੀਤਾ। ਗੇਟ ਕੀਪਰ ਰੱਖਿਆ ਹੋਇਆ ਹੈ ਤੇ ਬੱਚਿਆਂ ਨੂੰ ਗੇਟ ਪਾਸ ਦੇ ਨਾਲ ਹੀ ਬਾਹਰ ਜਾਣ ਦੀ ਪਰਮਿਸ਼ਨ ਦਿੱਤੀ ਹੈ। ਦੂਜੀ ਉੱਥੋਂ ਗੱਲ ਅਸੀਂ ਸਿੱਖੀ ਹੈਗੀ ਹੈ ਕਾਉਂਸਲਿੰਗ ਬਾਰੇ। ਉੱਥੇ ਹਰ ਸਕੂਲ ਦੇ ਵਿੱਚ ਗਾਈਡੈਂਸ ਕਾਉਂਸਲਰ, ਕੈਰੀਅਰ ਕਾਉਂਸਲਰ ਮੌਜੂਦ ਨੇ। ਸੋ ਅਸੀਂ ਆਪਣੇ ਇੱਕ ਟੀਚਰ ਨੂੰ ਇਸ ਕੰਮ ਵਾਸਤੇ ਤੈਨਾਤ ਕੀਤਾ। ਸਾਡਾ ਇੱਕ ਟੀਚਰ ਹੈ ਸਾਇੰਸ ਅਧਿਆਪਕ ਪਰਵਿੰਦਰ ਭਾਰਤੀ। ਉਸ ਨੂੰ ਅਸੀਂ ਜਦੋਂ ਵੀ ਕੋਈ ਬੱਚਾ ਕਿਸੇ ਕਲਾਸ ਦੇ ਵਿੱਚ ਕੋਈ ਦਿੱਕਤ ਕਰਦਾ ਹੈ, ਵਾਰ-ਵਾਰ ਸ਼ਰਾਰਤ ਕਰਦਾ ਹੈ, ਤੇ ਅਸੀਂ ਉਸ ਬੱਚੇ ਨੂੰ ਉਸ ਟੀਚਰ ਦੇ ਕੋਲ ਭੇਜਦੇ ਹਾਂ। ਉਹਦੇ ਬਹੁਤ ਹੀ ਵਧੀਆ ਜਿਹੜੇ ਰਿਜ਼ਲਟ ਸਾਨੂੰ ਦੇਖਣ ਨੂੰ ਮਿਲ ਰਹੇ ਆ। ਟੀਚਿੰਗ ਲੈਸ ਲਰਨਿੰਗ ਮੋਰ, ਮਤਲਬ ਜਿਹੜੇ ਬੱਚੇ ਆ ਉਹਨੂੰ ਅਸੀਂ ਜਿਹੜਾ ਲਰਨਿੰਗ ਪ੍ਰੋਸੈਸ ਹੈਗਾ ਉਹਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਭਾਗੀਦਾਰ ਬਣਾ ਕੇ ਬੱਚਿਆਂ ਨੂੰ ਵਧੀਆ ਸਿਖਾ ਸਕਦੇ ਹਾਂ। ਸੋ ਇਸ ਗੱਲ ਦੀ ਵੀ ਅਸੀਂ ਸਾਰੇ ਅਧਿਆਪਕਾਂ ਨੂੰ ਪੂਰੀ ਖੁੱਲ੍ਹ ਦਿੱਤੀ ਹੈ ਜਦੋਂ ਦਾ ਮੈਂ ਸਿੰਗਾਪੁਰ ਤੋਂ ਆਇਆ ਕਿ ਉਹ ਆਪਣੇ ਹਿਸਾਬ ਦੇ ਨਾਲ ਬੱਚਿਆਂ ਨੂੰ ਪੜ੍ਹਾਉਣ। ਜਿਹੜਾ ਬੱਚਾ ਹੈ ਉਹ ਹਰ ਗੱਲ ਉਹਨਾਂ ਦੇ ਨਾਲ ਖੁੱਲ੍ਹ ਕੇ ਕਰੇ, ਤਾਂ ਹੀ ਉਹ ਚੰਗਾ ਕਰ ਸਕਦੇ ਆ। ਸੋ ਅਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਬਹੁਤ ਜ਼ਿਆਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇਸ ਤਰ੍ਹਾਂ ਦਾ ਇੰਟਰਨੈਸ਼ਨਲ ਲੈਵਲ ਦਾ ਟੂਰ ਕਰਾ ਕੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਉੱਥੋਂ, ਤੇ ਉਸ ਚੀਜ਼ ਨੂੰ ਅਸੀਂ ਇੱਥੇ ਆਪਣੇ ਸਕੂਲਾਂ ਦੇ ਵਿੱਚ ਲਾਗੂ ਕਰਕੇ ਆਪਣੀ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕ ਰਹੇ ਹਾਂ। ਧੰਨਵਾਦ।